ਚੱਲ ਰਹੀ ਲੜੀਵਾਰ ਕਥਾ ਸ੍ਰੀ ਹੁਕਮਨਾਮਾ ਸਾਹਿਬ ਦੀ ਕਥਾ ਵਿਚਾਰ ਵਿਆਖਿਆ, ਸ਼ਬਦਾਰਥ ਭਾਵਾਰਥ, ਜਿਨ੍ਹਾਂ ਦੇ ਨਾਲ ਆਪਾਂ ਪਿਛਲੇ ਕਈ ਦਿਨਾਂ ਤੋਂ ਰੋਜ਼ਾਨਾ ਜੁੜ ਰਹੇ ਹਾਂ। ਆਓ ਇਸੇ ਹੀ ਲੜੀ ਦੇ ਅੰਦਰ ਆਪਣੀਆਂ ਹਾਜ਼ਰੀਆਂ ਲਵਾਉਂਦੇ ਹੋਏ ਅੱਜ ਜੋ ਸਾਨੂੰ ਹੁਕਮਨਾਮਾ ਸਾਹਿਬ ਬਖਸ਼ਿਸ਼ ਹੋਇਆ ਹੈ, ਆਓ ਇੱਕ ਪੰਛੀ ਝਾਤ ਸਤਿਗੁਰਾਂ ਦੇ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਉੱਪਰ ਪਾ ਲਈਏ, ਕਿਉਂਕਿ ਪਾਵਨ ਬਾਣੀ ਦਾ ਬਚਨ ਹੈ, ਪੜ੍ਹੀਐ ਨਾਹੀ ਭੇਦ ਬੁੱਝੀਐ ਪਾਵਣਾ। ਕੇਵਲ ਪੜ੍ਹਨ ਦੇ ਨਾਲ ਗੱਲ ਨਹੀਂ ਬਣਦੀ, ਉਸ ਨੂੰ ਬੁੱਝਣਾ ਤੇ ਸਮਝਣਾ ਬਹੁਤ ਜ਼ਰੂਰੀ ਹੈ। ਤੇ ਜੇਕਰ ਬਾਣੀ ਦੀ ਸਮਝ ਹੀ ਨਾ ਲੱਗੀ, ਅੱਖਰ ਗਿਆਨ ਹੀ ਨਾ ਹੋਇਆ ਕਿ ਸਤਿਗੁਰ ਪਾਤਸ਼ਾਹ ਜੀ ਸਾਨੂੰ ਇਸ ਪੰਕਤੀਆਂ ਦੇ ਰਾਹੀਂ, ਇਸ ਬਾਣੀ ਦੇ ਰਾਹੀਂ ਕੀ ਸਮਝਾਉਣਾ ਚਾਹ ਰਹੇ ਨੇ, ਤੇ ਫਿਰ ਚੇਤੇ ਰੱਖਣਾ, ਉਹ ਰਸ ਨਹੀਂ ਆਉਂਦਾ ਜਿਹੜਾ ਰਸ ਬਾਣੀ ਨੂੰ ਪੜ੍ਹ ਕੇ ਆਉਣਾ ਚਾਹੀਦਾ ਹੈ। ਸਤਿਗੁਰ ਪਾਤਸ਼ਾਹ ਜੀ ਅੱਜ ਜੋ ਸਾਨੂੰ ਹੁਕਮ ਬਖਸ਼ਿਸ਼ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਜੀਆਂ ਦੇ ਅੰਗ 657 ਦੇ ਉੱਪਰ ਸੁਭਾਇਮਾਨ ਭਗਤ ਰਵਿਦਾਸ ਜੀ, ਜਿਨ੍ਹਾਂ ਦੇ ਮੁਖਾਰਬਿੰਦ ਵਿੱਚੋਂ ਉਚਾਰਤ ਪਾਵਨ ਬਾਣੀ ਹੈ, ਰਾਗ ਹੈ ਸੋਰਠ। ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਸਭ ਤੋਂ ਪਹਿਲਾਂ ਹੈਡਿੰਗ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਵੇਂ ਕਿ ਆਪਾਂ ਰੋਜ਼ਾਨਾ ਹੀ ਇਸ ਗੱਲ ਨੂੰ ਦੁਹਰਾਉਂਦੇ ਹਾਂ, ਇਸ ਗੱਲ ਦੇ ਉੱਪਰ ਜਾਣੂ ਹੁੰਨੇ ਹਾਂ ਇਸ ਗੱਲ ਬਾਰੇ ਕਿ ਇਹ ਜਿਹੜੀ ਹੈਡਿੰਗ ਹਰ ਇੱਕ ਬਾਣੀ ਦੀ ਪ੍ਰਾਰੰਭਤਾ ਵਿੱਚ ਆਉਂਦੀ ਹੈ, ਇਹਦਾ ਮਤਲਬ ਇਹੀ ਹੈ ਕਿ ਅੱਗੇ ਜਿਹੜੀ ਹੁਣ ਬਾਣੀ ਚੱਲਣੀ ਹੈ, ਪੜ੍ਹੀ ਜਾਣੀ ਹੈ, ਉਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਦੇ ਮੁਤਾਬਕ ਹੈ। ਅਸਲ ਦੇ ਵਿੱਚ ਇੱਕ ਓੰਕਾਰ ਦਾ ਭਾਵ ਹੈ ਕਿ ਉਹ ਪ੍ਰਮਾਤਮਾ ਇੱਕ ਹੈ, ਤੇ ਅਗਲੇ ਜਿਹੜੇ ਦੋ ਅੱਖਰ ਹਨ ਸਤਿਗੁਰ ਪ੍ਰਸਾਦ, ਸਤਿਗੁਰ ਦਾ ਮਤਲਬ ਹੈ ਸੱਚਾ ਗੁਰੂ ਤੇ ਪ੍ਰਸਾਦ ਦਾ ਮਤਲਬ ਹੈ ਕਿਰਪਾ। ਸੱਚੇ ਗੁਰੂ ਦੀ ਕਿਰਪਾ ਦੇ ਨਾਲ ਉਹ ਪ੍ਰਾਪਤ ਹੁੰਦਾ ਹੈ। ਪ੍ਰਮਾਤਮਾ ਇੱਕ ਹੈ ਤੇ ਉਹ ਸੱਚੇ ਗੁਰੂ ਦੀ ਕਿਰਪਾ ਨਾਲ, ਮਿਹਰ ਦੇ ਨਾਲ ਪ੍ਰਾਪਤ ਹੁੰਦਾ ਹੈ। ਸਾਰਾ ਗੁਰੂ ਗ੍ਰੰਥ ਸਾਹਿਬ ਇੱਕ ਓੰਕਾਰ ਦੀ ਵਿਆਖਿਆ ਹੀ ਹੈ। ਅਗਲਾ ਬਚਨ ਸਤਿਗੁਰ ਜੀ ਪ੍ਰਾਰੰਭਤਾ ਦੇ ਵਿੱਚ ਫਰਮਾਨ ਕਰਦੇ ਹਨ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿਣ ਲੱਗੇ, ਹੇ ਵਾਹਿਗੁਰੂ, ਹੇ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਜੀ, ਭਗਤ ਰਵਿਦਾਸ ਜੀ ਜੋਦੜੀ ਕਰਦੇ ਨੇ। ਕਹਿਣ ਲੱਗੇ, ਜਿਤਨਾ ਚਿਰ ਅਸਾਂ ਜੀਵਾਂ ਦੇ ਅੰਦਰ ਹਉਮੈ ਰਹਿੰਦੀ ਹੈ, ਜਬ ਹਮ ਹੋਤੇ, ਅਗਲਾ ਬਚਨ ਹੈ, ਤਬ ਤੂੰ ਨਾਹੀ, ਓਨਾ ਚਿਰ ਤੂੰ ਸਾਡੇ ਅੰਦਰ ਪ੍ਰਗਟ ਨਹੀਂ ਹੁੰਦਾ ਜਿੰਨਾ ਚਿਰ ਕਹੀਏ ਨਾ ਕਿ ਮੈਂ ਆਹ ਕੰਮ ਮੈਂ ਕੀਤਾ, ਉੱਥੇ ਮੈਂ ਆਹ ਕੰਮ ਕੀਤਾ, ਮੈਂ ਆਹ ਤਰੱਕੀ ਕਰ ਲਈ, ਮੈਂ ਉੱਥੇ ਚਲਿਆ ਗਿਆ, ਮੈਂ ਇੰਨਾ ਕੁਝ ਬਣਾ ਲਿਆ। ਚੇਤੇ ਰੱਖਣਾ, ਜਿੰਨਾ ਚਿਰ ਇਹ ਮਨੁੱਖ ਕ੍ਰੈਡਿਟ ਖੁਦ ਲੈਂਦਾ ਹੈ, ਕ੍ਰੈਡਿਟ ਬੰਦਾ ਉਦੋਂ ਹੀ ਲੈਂਦਾ ਕਿਸੇ ਗੱਲ ਦਾ ਜਦੋਂ ਇਨਸਾਨ ਕਹਿੰਦਾ ਵੀ ਮੈਂ ਕੀਤਾ। ਜਦੋਂ ਕਹੇ ਨਾ ਚਲੋ ਕੋਈ ਨਹੀਂ, ਪ੍ਰਮਾਤਮਾ ਨੇ ਕਰਵਾਇਆ, ਮੈਂ ਕਾਹਦੇ ਜੋਗਾ, ਮੈਂ ਤਾਂ ਇੱਕ ਮਿੱਟੀ ਦੀ ਢੇਰੀ ਦੀ ਨਿਆਈਂ ਆ। ਜੇ ਪ੍ਰਮਾਤਮਾ ਚਾਹਵੇ ਤਾਂ ਹੁਣੇ ਖਿੱਲਰ ਜਾ ਢੇਰੀ ਹੋ ਸਕਦਾ। ਜਿਵੇਂ ਮਿੱਟੀ ਦੀ ਢੇਰੀ ਖਿੱਲਰ ਜਾਂਦੀ ਹੈ ਤੇ ਉਹ ਬਾਅਦ ਚ ਕਿਸੇ ਅਰਥ ਨਹੀਂ ਆਉਂਦੀ, ਇਹ ਤਨ ਵੀ ਸਵਾਸਾਂ ਤੋਂ ਬਿਨਾਂ ਇੱਕ ਮਿੱਟੀ ਦੀ ਢੇਰੀ ਦੀ ਨਿਆਈਂ ਹੈ। ਕਹਿਣ ਲੱਗੇ ਜਬ ਹਮ ਹੋਤੇ, ਜਦੋਂ ਤੇ ਸਾਡੇ ਵਿੱਚ ਮੈਂ ਮੈਂ ਸੀ, ਹੰਕਾਰ ਸੀ। ਚੇਤੇ ਰੱਖਣਾ ਹੈ, ਮੈਂ ਵੀ ਦੋ ਤਰ੍ਹਾਂ ਦੀ, ਇੱਕ ਤੇ ਵੈਸੇ ਕਿਸੇ ਨੂੰ ਜਾਣਕਾਰੀ ਦੇਣ ਵਾਸਤੇ ਵੀ ਕੋਈ ਪੁੱਛਿਆ ਕੰਮ ਕਿਹਨੇ ਕੀਤਾ, ਆਪਾਂ ਕਹਿੰਦੇ ਜੀ ਮੈਂ ਕੀਤਾ ਜੀ, ਦੱਸਣ ਵਾਸਤੇ। ਇੱਕ ਹੁੰਦਾ ਹੰਕਾਰ ਬਿਰਤੀ ਨਾਲ ਬੋਲ ਕੇ ਕਹਿਣਾ ਮੈਂ ਕੀਤਾ, ਮੇਰੇ ਤੋਂ ਬਿਨਾਂ ਤੇ ਹੋ ਹੀ ਨਹੀਂ ਸੀ ਸਕਦਾ। ਚੇਤੇ ਰੱਖਣਾ, ਉਹ ਜਦੋਂ ਹੰਕਾਰ ਬਿਰਤੀ ਵਾਲੀ ਮੈਂ ਨਾ, ਉਹ ਮਾਰਦੀ ਹੈ। ਹੁਣ ਕੋਈ ਬੰਦਾ ਆਖੇ ਜੀ ਫਿਰ ਕੀ ਕਹੀਏ, ਜੇ ਕੋਈ ਕੰਮ ਕੀਤੇ ਕੋਈ ਪੁੱਛੇ ਤਾਂ ਕੀ ਦੱਸੀਏ? ਜਿਹਦੇ ਵਿੱਚ ਹੰਕਾਰ ਨਹੀਂ ਉਹ ਭਾਸ਼ਾ ਗਲਤ ਨਹੀਂ, ਪਰ ਜਦੋਂ ਹੰਕਾਰ ਵਿੱਚ ਮਿਕਸ ਹੋ ਗਿਆ ਨਾ ਕਿਸੇ ਨੂੰ ਵੀ ਮੈਂ ਕੀਤਾ ਆ, ਮੈਂ ਆ, ਇਹ ਮੈਂ ਉਹ ਮੈਂ ਮਾਰਦੀ ਹੈ ਜਿਹਦੇ ਵਿੱਚ ਹੰਕਾਰ ਮਿਕਸ ਹੈ। ਕਹਿਣ ਲੱਗੇ ਜਬ ਹਮ ਹੋਤੇ, ਜਦੋਂ ਤੇ ਮੇਰੇ ਵਿੱਚ ਮੈਂ ਮੈਂ ਵੜੀ ਹੋਈ ਸੀ, ਤਬ ਤੂੰ ਨਾਹੀ, ਓਨਾ ਚਿਰ ਤੂੰ ਪ੍ਰਗਟ ਨਹੀਂ ਹੋਇਆ ਸਾਡੇ ਅੰਦਰੋਂ ਸਾਨੂੰ, ਕਿਉਂਕਿ ਆਪਾਂ ਪ੍ਰਗਟ ਹੋਣ ਹੀ ਨਹੀਂ ਦਿੱਤਾ। ਆਪਾਂ ਕਹਿੰਦੇ ਸੀ ਵੀ ਮੈਂ ਕਰ ਰਿਹਾ ਕੰਮ, ਤਾਂ ਇਹ ਤਾਂ ਮੇਰੇ ਹਿਸਾਬ ਨਾਲ ਹੋ ਰਹੇ ਨੇ ਕੰਮ। ਅਗਲਾ ਬਚਨ ਹੈ, ਅਬ ਤੂੰ ਹੀ, ਜਦੋਂ ਤੂੰ ਪ੍ਰਗਟ ਹੋ ਗਿਆ, ਮੈਂ ਨਾਹੀ, ਮੇਰੇ ਵਿੱਚੋਂ ਮੈਂ ਖਤਮ ਹੋ ਗਈ। ਕਬੀਰ ਸਾਹਿਬ ਜੀ ਦਾ ਇੱਕ ਬੜਾ ਹੀ ਪਿਆਰਾ ਸ਼ਬਦ ਹੈ, ਆਪਾਂ ਆਉਣ ਵਾਲੇ ਟਾਈਮ ਚਲੋ ਕਬੀਰ ਫਰੀਦ ਦੇ ਸ਼ਲੋਕਾਂ ਦੀ ਵਿਆਖਿਆ ਨਾਲ ਵੀ ਜੁੜਾਂਗੇ। ਕਬੀਰ ਸਾਹਿਬ ਜੀ ਦਾ ਬਚਨ ਹੈ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਕਹਿਣ ਲੱਗੇ ਵੀ ਤੂੰ ਤੂੰ ਕਰਦਿਆਂ ਤੂੰ ਹੀ ਹੋ ਗਿਆ, ਮੇਰੇ ਵਿੱਚ ਮੈਂ ਤਾਂ ਰਹੀ ਨਹੀਂ। ਤੇ ਜਦੋਂ ਆਪਾ ਪਰਕਾ ਮਿਟ ਗਿਆ, ਜਦੋਂ ਆਪਣਾ ਪਰਾਇਆ ਖਤਮ ਹੋ ਗਿਆ, ਮੈਂ ਤੇ ਤੂੰ ਆਪਣਾ ਭੇਤ ਖਤਮ ਹੋ ਗਿਆ, ਫਿਰ ਕੀ ਹੋਇਆ? ਜਤ ਦੇਖੋ ਤਤ ਤੂੰ। ਕਹਿਣ ਲੱਗੇ ਵੀ ਮੈਂ ਜਿੱਧਰ ਵੇਖਦਾ ਉੱਧਰ ਸੱਚੇ ਪਾਤਸ਼ਾਹ ਪ੍ਰਮਾਤਮਾ ਵਾਹਿਗੁਰੂ ਜੀ ਮੈਨੂੰ ਤੂੰ ਹੀ ਤੂੰ ਦਿਖਾਈ ਦੇਣਾ ਹੈ। ਭਗਤ ਰਵਿਦਾਸ ਜੀ ਕਹਿ ਰਹੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ, ਜਦੋਂ ਤੱਕ ਤੇ ਅਸੀਂ ਸੀਗੇ, ਮੈਂ ਸੀਗੀ, ਉਦੋਂ ਤੱਕ ਤੇ ਤੂੰ ਪ੍ਰਗਟ ਸਾਡੇ ਅੰਦਰ ਨਹੀਂ ਹੋਇਆ। ਸਾਨੂੰ ਪਤਾ ਹੀ ਨਹੀਂ ਲੱਗਾ ਵੀ ਸਾਡੇ ਅੰਦਰ ਵੀ ਰੱਬ ਹੈਗਾ। ਆਪਾਂ ਕਹਿੰਦੇ ਸਾਡੇ ਅੰਦਰ ਕਿੱਥੇ ਹੈ?
ਅਬ ਤੂੰ ਹੀ ਮੈਂ ਨਾਹੀ, ਤੇ ਹੁਣ ਜਦੋਂ ਤੂੰ ਪ੍ਰਗਟ ਹੋ ਗਿਆ ਮੇਰੇ ਅੰਦਰੋਂ, ਮੈਨੂੰ ਇਸ ਗੱਲ ਦਾ ਭੇਤ ਦ੍ਰਿੜ ਹੋ ਗਿਆ ਕਿ ਤੂੰ ਮੇਰੇ ਅੰਦਰ ਵਸਦਾ ਹੈ ਤੇ ਮੇਰੇ ਅੰਦਰੋਂ ਮੈਂ ਖਤਮ ਹੋ ਗਈ। ਫਿਰ ਮੈਂ ਆਖਿਆ ਵੀ ਤੂੰ ਹੀ ਕਰ ਰਿਹਾ, ਮੇਰੇ ਸਰੀਰ ਨੂੰ ਤੂੰ ਹੀ ਚਲਾ ਰਿਹਾ, ਮੇਰੇ ਕੋਲੋਂ ਕੰਮ ਤੂੰ ਹੀ ਕਰਵਾ ਰਿਹਾ। ਅਗਲਾ ਬਚਨ ਹੈ, ਅਨਲ ਅਗਮ ਜੈਸੇ ਲਹਿਰ ਮਹਿ ਉਦਦ, ਜਲ ਕੇਵਲ ਜਲ ਮਾਹੀ। ਅਨਲ ਅਗਮ ਕਹਿੰਦੇ ਨੇ ਭਾਰੀ ਹਨੇਰੀ ਦੇ ਕਾਰਨ। ਲਹਿਰ ਮਹਿ, ਲਹਿਰ ਮਹਿ ਦਾ ਮਤਲਬ ਹੈ ਕਿ ਲਹਿਰਾਂ ਵਿੱਚ ਮੈਂ, ਜਿਸ ਤਰ੍ਹਾਂ ਲਹਿਰ ਮਹਿ ਬਹੁਤ ਸਾਰੀਆਂ ਲਹਿਰਾਂ ਉੱਠੀਆਂ ਹੋਣ, ਆਪਾਂ ਕਹਿੰਦੇ ਵੀ ਇਹ ਸਮੁੰਦਰ ਤਾਂ ਲਹਿਰਮय ਹੋ ਗਿਆ। ਉਦਦ ਜਲ ਕਹਿਣ ਲੱਗੇ ਕਿ ਸਤਿਗੁਰੂ ਜੀ ਫਰਮਾਨ ਕਰਦੇ ਹਨ, ਉਦਦ ਦਾ ਮਤਲਬ ਹੈ ਸਮੁੰਦਰ। ਇਸ ਮੈਂ ਦੇ ਹਟਣ ਨਾਲ ਇਹ ਸਮਝ ਆ ਜਾਂਦੀ ਹੈ ਕਿ ਜਿਵੇਂ ਬੜਾ ਤੂਫਾਨ ਆਇਆ, ਸਮੁੰਦਰ ਲਹਿਰਾਂ ਨਾਲ ਨੱਕੋ ਨੱਕ ਭਰ ਜਾਂਦਾ ਹੈ। ਜਦੋਂ ਸਮੁੰਦਰ 'ਚ ਲਹਿਰਾਂ ਉੱਠਦੀਆਂ ਨੇ, ਐਂ ਲੱਗਦਾ ਵੀ ਸਮੁੰਦਰ ਛੋਟਾ ਰਹਿ ਗਿਆ, ਇੰਨੀਆਂ ਲਹਿਰਾਂ ਉੱਚੀਆਂ ਉੱਠਦੀਆਂ ਨੇ। ਪਰ ਅਸਲ ਵਿੱਚ ਉਹ ਲਹਿਰਾਂ ਸਮੁੰਦਰ ਦੇ ਪਾਣੀ ਵਿੱਚ ਹੀ ਨੇ। ਤਿਵੇਂ ਇਹ ਸਾਰੇ ਜੀਆ ਜੰਤ ਤੇਰਾ ਆਪਣਾ ਹੀ ਵਿਕਾਸ ਹੈ। ਅਨਲ ਅਗਮ ਜੈਸੇ ਲਹਿਰ ਮਹਿ ਉਦਦ, ਸਮੁੰਦਰ ਦੇ ਵਿੱਚ ਲਹਿਰਾਂ ਉੱਠਦੀਆਂ ਨੇ। ਅਨਲ ਅਗਮ, ਭਾਰੀ ਹਨੇਰੀ ਦੇ ਵਿੱਚ ਸਮੁੰਦਰ ਦੀਆਂ ਲਹਿਰਾਂ ਉੱਠਦੀਆਂ ਨੇ, ਪਰ ਉਹ ਸਮੁੰਦਰ ਤੋਂ ਵੱਖ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਨੇ ਉਸ ਤੋਂ ਵੱਖ ਹੋ ਜਾਣਾ ਹੈ, ਉਹਨਾਂ ਨੇ ਰਹਿਣਾ ਸਮੁੰਦਰ ਵਿੱਚ ਹੀ ਹੈ। ਇਸੇ ਤਰ੍ਹਾਂ ਇਨਸਾਨ ਬੜੀਆਂ ਕੋਸ਼ਿਸ਼ਾਂ ਕਰਦਾ ਹੈ ਬਾਹਰ ਭੱਜਣ ਦੀਆਂ ਕਿ ਮੈਂ ਰੱਬ ਤੋਂ ਬਾਹਰਾ ਹੋ ਕੇ ਕੋਈ ਕੰਮ ਕਰਾਂ, ਮੈਂ ਰੱਬ ਤੋਂ ਕੋਈ ਕ੍ਰੈਡਿਟ ਰੱਬ ਨੂੰ ਨਾ ਜਾਵੇ, ਲੋਕ ਕਹਿਣ ਵੀ ਫਲਾਣੇ ਨੇ ਕੰਮ ਕੀਤਾ ਹੈ। ਇਸੇ ਤਰ੍ਹਾਂ ਕਹਿਣ ਲੱਗੇ ਕਿ ਮੇਰਾ ਵੀ ਉਹ ਸਮੁੰਦਰ ਦੀਆਂ ਲਹਿਰਾਂ ਵਾਲਾ ਹਾਲ ਹੈ, ਪਰ ਅਸਲੀਅਤ ਦੇ ਵਿੱਚ ਉਹ ਲਹਿਰਾਂ ਇੱਕ ਸਮੁੰਦਰ ਦਾ ਹੀ ਰੂਪ ਨੇ, ਉਹਨਾਂ ਨੇ ਫਿਰ ਸਮੁੰਦਰ 'ਚ ਹੀ ਚਲੇ ਜਾਣਾ। ਮਨੁੱਖ ਵੀ ਉਸ ਪਰਮਾਤਮਾ ਦੇ ਅੰਸ਼ ਦੇ ਵਿੱਚੋਂ ਹੈ, ਚੇਤੇ ਰੱਖਣਾ, ਇਹ ਵੀ ਉਹਦੇ ਤੋਂ ਵੱਖ ਨਹੀਂ। ਜਿੰਨਾ ਮਰਜ਼ੀ ਆਪਣੇ ਆਪ ਨੂੰ ਵੱਖਰਾ ਕਰਨ ਦੀ ਕੋਸ਼ਿਸ਼ ਕਰੇ, ਇਹ ਵੱਖਰਾ ਹੋ ਨਹੀਂ ਸਕੇਗਾ। ਇਸ ਤੋਂ ਅਗਲਾ ਬਚਨ ਹੈ, ਮਾਧਵੇ ਕਿਆ ਕਹੀਏ ਭਰਮ ਐਸਾ। ਕਹਿੰਦੇ ਹੇ ਮਾਧੋ, ਹੇ ਮੇਰੇ ਵਾਹਿਗੁਰੂ ਜੀ, ਕਿਆ ਕਹੀਏ ਭਰਮ ਐਸਾ, ਅਸਾਂ ਜੀਵਾਂ ਨੂੰ ਕੁਝ ਅਜਿਹਾ ਭੁਲੇਖਾ ਪਿਆ ਹੋਇਆ ਕਿ ਇਹ ਬਿਆਨ ਨਹੀਂ ਕੀਤਾ ਜਾ ਸਕਦਾ। ਭਰਮ ਐਸਾ ਕਿਆ ਕਹੀਏ, ਕੀ ਕਹੀਏ, ਕਿਹੜੀ ਗੱਲ ਕਰੀਏ, ਭਰਮ ਐਸਾ ਭੁਲੇਖਾ ਹੀ ਐਡਾ ਵੱਡਾ ਪਿਆ ਹੋਇਆ। ਹੁਣ ਆਪਾਂ ਕਥਾ ਕਰੀ ਜਾਂਦੇ ਹਾਂ, ਚਲੋ ਬਹੁਤ ਵੱਡੇ ਮਹਾਪੁਰਸ਼, ਸੰਤ, ਗੁਣੀ ਗਿਆਨੀ, ਆਪਾਂ ਟੀਵੀ ਵਿੱਚ ਉਹਨਾਂ ਦੀ ਕਥਾ ਸੁਣਦੇ ਹਾਂ, ਆਪਾਂ ਮੋਬਾਈਲ ਤੇ ਕਥਾ ਸੁਣਦੇ ਹਾਂ, ਦੀਵਾਨ ਲੱਗਦੇ ਨੇ ਉੱਥੇ ਸੁਣਦੇ ਹਾਂ, ਉਹਨਾਂ ਦਾ ਕਿਹੜਾ ਸਾਡੇ ਤੇ ਅਸਰ ਹੋ ਜਾਂਦਾ ਹੈ।
ਆਪਾਂ ਗੱਲ ਸੁਣ ਲਈ, ਸੁਣ ਕੇ ਫਿਰ ਉੱਥੇ ਹੀ ਛੱਡ ਆਏ ਸਾਰੀਆਂ। ਚੇਤੇ ਰੱਖਣਾ, ਜਿੰਨਾ ਚਿਰ ਗੱਲ ਪੱਲੇ ਨਾਲ ਨਹੀਂ ਨਾ ਬੰਨ੍ਹਦੇ, ਪੱਲੇ ਬੰਨ੍ਹਣ ਦਾ ਮਤਲਬ ਹੈ ਆਪਣੇ ਜੀਵਨ ਵਿੱਚ ਧਾਰਨ ਨਹੀਂ ਕਰਦੇ, ਗੱਲ ਨੂੰ ਚੇਤੇ ਨਹੀਂ ਰੱਖਦੇ, ਓਨਾ ਚਿਰ ਗੱਲ ਬਣਨੀ ਨਹੀਂ, ਓਨਾ ਚਿਰ ਨਹੀਂ ਗੱਲ ਬਣਨੀ। ਤੇ ਜਿੱਦਣ ਪੱਲੇ ਨਾਲ ਬੰਨ੍ਹ ਲਈ ਨਾ, ਇੱਕ ਗੱਲ ਨਹੀਂ ਫਿਰ ਪਾਰ ਤਾਰਾ ਕਰ ਦੇਣੇ। ਜਿੱਦਾਂ ਨਾ ਕੋਈ ਚਮਨ ਲਾਲ ਜੀ ਇੱਕ ਰਾਗੀ ਹੋਏ ਨੇ ਦਿੱਲੀ ਦੇ, ਪਹਿਲਾਂ ਉਹ ਕੇਸ ਕਤਲ ਕਰ ਲੈਂਦੇ ਸੀ, ਬਾਅਦ ਦੇ ਵਿੱਚ ਉਹਨਾਂ ਨੇ ਕੇਸ ਰੱਖਣੇ ਸ਼ੁਰੂ ਕਰ ਦਿੱਤੇ। ਕੇਸ ਰੱਖੇ, ਫਿਰ ਉਹਨੇ, ਭਾਈ ਚਮਨ ਲਾਲ ਜੀ ਬਹੁਤ ਸੋਹਣਾ ਕੀਰਤਨ ਕਰਦੇ ਸੀ, ਸੁਣਿਆ ਹੋਣਾ ਸੰਗਤਾਂ ਨੇ, ਕਾਫੀ ਸੰਗਤਾਂ ਪੁਰਾਣੇ ਜਿਹੜੇ ਕੀਰਤਨ ਸੁਣਦੇ ਨੇ ਉਹ ਸੁਣਦੇ ਨੇ। ਤੇ ਉਹ ਹਿਸਾਰ ਆਏ ਇੱਕ ਵਾਰੀ ਹਿਸਾਰ, ਤੇ ਕੋਈ ਸੇਵਕ ਉਹਨਾਂ ਕੋਲ ਚਲੇ ਗਿਆ, ਕਹਿੰਦਾ ਬਾਬਾ ਜੀ ਮੈਂ ਤੁਹਾਡਾ ਨਾ ਕੀਰਤਨ ਸੁਣ ਕੇ ਮੈਂ ਬਹੁਤ ਜ਼ਿਆਦਾ ਨਿਹਾਲ ਹੋਇਆ ਤੇ ਮੇਰਾ ਜੀਵਨ ਬਦਲ ਗਿਆ। ਤੇ ਉਹਨਾਂ ਨੇ ਅੱਗਿਓਂ ਪੁੱਛਿਆ, ਭਾਈ ਚਮਨ ਲਾਲ ਨੇ ਕਹਿਣ ਲੱਗੇ ਮੇਰੀਆਂ ਕਿੰਨੀਆਂ ਕੁ ਕੈਸਟਾਂ ਸੁਣੀਆਂ? ਉਦੋਂ ਕੈਸਟਾਂ ਚੱਲਦੀਆਂ ਹੁੰਦੀਆਂ ਸੀ, ਜਿਵੇਂ ਡੈਕ ਦੀਆਂ ਕੈਸਟਾਂ। ਉਹ ਕਹਿੰਦਾ ਜੀ ਕੈਸਟ ਤਾਂ ਇੱਕ ਹੀ ਖਰੀਦੀ ਹੈ। ਉਦੋਂ ਬਾਅਦ ਦੂਜੀ ਕੈਸਟ ਖਰੀਦਣ ਦੀ ਕਹਿਣ ਲੱਗੇ ਮੈਂ ਜ਼ਰੂਰਤ ਹੀ ਨਹੀਂ ਸਮਝੀ, ਇੱਕ ਰੀਲ ਦੇ ਨਾਲ ਹੀ ਮੇਰਾ ਜੀਵਨ ਬਦਲ ਗਿਆ। ਇੱਕ ਰੀਲ ਸੁਣੀ, ਇੱਕ ਦੇ ਨਾਲ ਹੀ ਜੀਵਨ ਬਦਲ ਗਿਆ। ਤੇ ਇੱਥੇ ਆਪਾਂ ਦਿਨ ਰਾਤ ਰੀਲਾਂ ਸੁਣੀ ਜਾਈਏ ਤਾਂ ਵੀ ਨਹੀਂ ਬਦਲਦਾ। ਤੇ ਜਿਹੜੇ ਬਦਲਣ ਵਾਲੇ ਨੇ ਉਹਨਾਂ ਨੂੰ ਬਾਹਲਾ ਸੁਣਨ ਦੀ ਲੋੜ ਨਹੀਂ ਪੈਂਦੀ, ਉਹ ਇੱਕ ਨਾਲ ਹੀ ਬਦਲ ਜਾਂਦੇ ਨੇ। ਭਾਈ ਚਮਨ ਲਾਲ ਜੀ ਕਹਿੰਦੇ ਅਸਲ 'ਚ ਤੂੰ ਮੇਰੇ ਤੋਂ ਵੀ ਅੱਗੇ ਲੰਘ ਗਿਆ, ਮੈਂ ਵੀ ਤੇਰੇ ਤੋਂ ਪਿੱਛੇ ਹਾਂ। ਮਾਧਵੇ ਕਿਆ ਕਹੀਐ ਭਰਮ ਐਸਾ, ਹੇ ਮੇਰੇ ਵਾਹਿਗੁਰੂ ਕਹੀਏ ਕੀ, ਕੀ ਗੱਲ ਕਰੀਏ। ਭਰਮ ਐਸਾ, ਭਰਮ ਹੀ ਐਡਾ ਵੱਡਾ ਪਿਆ ਹੋਇਆ, ਭੁਲੇਖਾ ਹੀ ਐਡਾ ਵੱਡਾ ਪਿਆ ਹੋਇਆ। ਹੁਣ ਸਾਰੇ ਕਹਿੰਦੇ ਜੀ ਮਾਇਆ ਜੀ, ਇਹਨੂੰ ਛੱਡੋ ਜੀ, ਇਹਦੇ ਮਗਰ ਨਾ ਭੱਜੋ ਜੀ, ਦੋ ਟਾਈਮ ਦੀ ਰੋਟੀ ਮਿਲੀ ਜਾਵੇ ਉਹ ਹੀ ਬਹੁਤ ਹੈ ਜੀ। ਪਰ ਅਸਲੀਅਤ ਇਹ ਹੈ ਨਹੀਂ, ਅਸੀਂ ਇਸ ਗੱਲ ਨੂੰ ਮੰਨ ਨਹੀਂ ਰਹੇ, ਮੂੰਹੋਂ ਤਾਂ ਕਹਿ ਦਿੰਦੇ ਆ, ਮੰਨਦੇ ਨਹੀਂ। ਭੁਲੇਖਾ ਐਡਾ ਪਿਆ ਵੀ ਕਿਤੇ ਪਿੱਛੇ ਨਾ ਰਹਿ ਜਾਈਏ, ਕਿਤੇ ਕੋਈ ਸਾਡੇ ਕੋਲੋਂ ਕੋਈ ਸਾਧਨ ਮੁੱਕ ਨਾ ਜਾਵੇ, ਕੋਈ ਚੀਜ਼ ਮੁੱਕ ਨਾ ਜਾਵੇ। ਚੇਤੇ ਰੱਖਣਾ, ਇੱਕ ਚਿੜੀ ਹੁੰਦੀ ਹੈ ਨਾ ਛੋਟੀ ਜਿਹੀ, ਉਹ ਵੀ ਦਾਣਾ ਓਨਾ ਹੀ ਚੁਗ ਕੇ ਲੈ ਕੇ ਆਉਂਦੀ, ਕੋਈ ਝੋਲਾ ਲੈ ਕੇ ਨਹੀਂ ਨਾਲ ਜਾਂਦੀ ਵੀ ਮੈਂ ਅੱਗੇ 2-4 ਦਿਨਾਂ ਵਾਸਤੇ ਇਕੱਠਾ ਦਾਣਾ ਕਰਕੇ ਲੈ ਆਵਾਂ, 2-4 ਦਿਨ ਘਰੇ ਬਹਿ ਕੇ ਖਾਊਂਗੀ ਆਲ੍ਹਣੇ 'ਚ ਬਹਿ ਕੇ, ਕੋਈ ਨਾਲ ਲਿਫਾਫਾ ਚੱਕ ਕੇ ਨਹੀਂ ਲੈ ਜਾਂਦੀ। ਉਹਨੇ ਚੁੰਝ ਵਿੱਚ ਇੱਕ ਦਾਣਾ ਪਾਉਣਾ ਤੇ ਉਹ ਰਾਤ ਨੂੰ ਆਣ ਕੇ ਆਪ ਵੀ ਖਾ ਲੈਣਾ, ਬੱਚਿਆਂ ਨੂੰ ਵੀ ਖਵਾ ਦੇਣਾ ਤੇ ਅਗਲੇ ਦਿਨ ਵਾਸਤੇ ਇੱਕ ਵੀ ਦਾਣਾ ਨਹੀਂ ਰੱਖਣਾ, ਕਿਉਂਕਿ ਉਹਨੂੰ ਰੱਬ ਤੇ ਭਰੋਸਾ ਹੈ। ਜੇ ਦਿਨ ਚੜ੍ਹਿਆ ਤੇ ਮੇਰੀ ਜਾਨ ਸਲਾਮਤ ਹੋਈ, ਜਿਸ ਪ੍ਰਮਾਤਮਾ ਨੇ ਚੁੰਝ ਦਿੱਤੀ ਉਹਨੇ ਚੋਗਾ ਵੀ ਜ਼ਰੂਰ ਦੇਣਾ ਹੈ। ਉਹਨੂੰ ਭਰੋਸਾ ਹੈ, ਬੰਦੇ ਨੂੰ ਭਰੋਸਾ ਨਹੀਂ ਹੈਗਾ। ਬੰਦਾ ਕਹਿੰਦਾ ਮੈਂ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਜੋੜ ਜਾਂ, ਕਿਤੇ ਉਹ ਨਾ ਭੁੱਖੀਆਂ ਮਰ ਜਾਣ, ਜਿਹੜੇ ਅਜੇ ਜੰਮੇ ਵੀ ਨਹੀਂ। ਬੰਦਾ ਉਹਨਾਂ ਦੀਆਂ ਵੀ ਐਫਡੀਆਂ ਕਰਾ ਕਰਾ ਰੱਖੀ ਜਾਂਦਾ ਹੈ। ਉਹ ਪਤਾ ਨਹੀਂ ਜੰਮਣੇ ਵੀ ਆ ਕਿ ਨਹੀਂ, ਜਾਂ ਜੇ ਜੰਮਣੇ ਤੇ ਕਿੱਦਾਂ ਦੇ ਜੰਮਣੇ ਨੇ। ਪਰ ਬੰਦਾ ਕਹਿੰਦਾ ਵੀ ਗਾਂਹ ਵਾਲੀਆਂ ਪੀੜ੍ਹੀਆਂ, 7-8 ਪੀੜ੍ਹੀਆਂ ਤੱਕ ਲਈ ਜੋੜ ਜਾਂ, ਬੜਾ ਜ਼ੋਰ ਲਾਉਂਦਾ, ਟਿੱਲ ਲਾਉਂਦਾ।
ਚੇਤੇ ਰੱਖਣਾ, ਕਹਿਣ ਲੱਗੇ ਭੁਲੇਖਾ ਪੈ ਹੀ ਏਡਾ ਵੱਡਾ ਗਿਆ, ਕਰੀਏ ਕੀ, ਮਨ ਮੁੜਦਾ ਹੀ ਨਹੀਂ। ਮਾਧਵੇ ਕਿਆ ਕਹੀਐ ਭਰਮ ਐਸਾ। ਅਗਲਾ ਬਚਨ ਹੈ, ਜੈਸਾ ਮਾਨੀਐ ਹੋਏ ਨਾ ਤੈਸਾ। ਜੋ ਅਸੀਂ ਜੋ ਮੰਨੀ ਬੈਠੇ ਆ ਕਿ ਜਗਤ ਤੇਰੇ ਨਾਲੋਂ ਕੋਈ ਵੱਖਰੀ ਹਸਤੀ ਹੈ, ਉਹ ਠੀਕ ਨਹੀਂ। ਜੈਸਾ ਮਾਨੀਐ, ਜਿਹੋ ਜਿਹਾ ਅਸੀਂ ਸਮਝਦੇ ਆ ਨਾ ਵੀ ਦੁਨੀਆ ਵੀ ਰੱਬ ਖਰੇ ਹੈਗਾ ਹੀ ਨਹੀਂ। ਇੱਕ ਬਚਨ ਹੈ, ਕਹਿਣ ਲੱਗੇ ਕਿ ਕਬੀਰ ਖਾਲਕ ਖਲਕ ਮਹਿ, ਖਲਕ ਵਸੈ ਰੱਬ ਮਾਹੇ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੀ। ਖਾਲਕ ਕਹਿੰਦੇ ਨੇ ਰੱਬ ਨੂੰ ਤੇ ਖਲਕਤ, ਖਲਕ ਕਹਿੰਦੇ ਨੇ, ਖਲਕਤ ਇਹ ਕਹਿੰਦੇ ਨੇ ਦੁਨੀਆ ਨੂੰ। ਕਬੀਰ ਖਾਲਕ ਖਲਕ ਮਹਿ, ਕਹਿਣ ਲੱਗੇ ਰੱਬ ਦੁਨੀਆ 'ਚ ਵਸਦਾ ਹੈ, ਖਲਕ ਵਸੈ ਰੱਬ ਮਾਹੇ, ਤੇ ਦੁਨੀਆ ਰੱਬ 'ਚ ਵਸਦੀ ਹੈ। ਰੱਬ ਦੁਨੀਆ 'ਚ ਹੈ ਤੇ ਦੁਨੀਆ ਰੱਬ 'ਚ ਹੈ। ਮੰਦਾ ਕਿਸ ਨੂੰ ਆਖੀਐ, ਕਹਿਣ ਲੱਗੇ ਕਿਹਨੂੰ ਮਾੜਾ ਕਵਾਂ ਮੈਂ ਇੱਥੇ, ਜਾਂ ਤਿਸ ਬਿਨ ਕੋਈ ਨਾਹੀ, ਜਦੋਂ ਤੇਰੇ ਤੋਂ ਬਿਨਾ ਬੰਦਾ ਹੈ ਹੀ ਕੋਈ ਨਹੀਂ ਗਾ ਇੱਥੇ। ਹਰ ਇੱਕ ਬੰਦੇ ਵਿੱਚ ਤੂੰ ਵਸਦਾ, ਮੈਂ ਬੰਦੇ ਨੂੰ ਮੰਦਾ ਬੋਲਾਂਗਾ, ਗਾਲ ਕੱਢਾਂਗਾ, ਉਹ ਗਾਲ ਅਸਲ 'ਚ ਰੱਬ ਨੂੰ ਨਿਕਲ ਰਹੀ ਹੈ। ਅਸੀਂ ਕਿਸੇ ਬੰਦੇ ਨੂੰ ਗਾਲ ਨਹੀਂ ਕੱਢ ਰਹੇ, ਬੰਦੇ ਦੇ ਵਿੱਚ ਬੈਠੇ ਰੱਬ ਨੂੰ ਗਾਲਾਂ ਜਾ ਰਹੀਆਂ ਨੇ। ਬਹੁਤ ਵੱਡਾ ਪਾਪ ਹੈ। ਕਿਸੇ ਨਾਲ ਠੱਗੀ ਮਾਰਦੇ ਆ, ਕਿਸੇ ਦੀ ਚੋਰੀ ਕਰਦੇ ਆ, ਉਹ ਰੱਬ ਦੀ ਚੋਰੀ ਹੋ ਰਹੀ ਹੈ, ਉਹ ਰੱਬ ਨਾਲ ਠੱਗੀ ਮਾਰ ਰਿਹਾ, ਕਿਉਂਕਿ ਉਹ ਅਗਲੇ ਬੰਦੇ ਵਿੱਚ ਵੀ ਤਾਂ ਰੱਬ ਬੈਠਾ ਹੈ। ਬਾਣੀ ਆਹ ਭੇਦ ਦੱਸਦੀ ਹੈ ਜੀ। ਜੈਸਾ ਮਾਨੀਐ ਹੋਏ ਨਾ ਤੈਸਾ। ਕਹਿਣ ਲੱਗੇ ਅਸਲ ਦੇ ਵਿੱਚ ਜਿਹੋ ਜਿਹਾ ਅਸੀਂ ਦੁਨੀਆ ਨੂੰ, ਸੰਸਾਰ ਨੂੰ ਬਣਾਈ ਬੈਠੇ ਆ ਨਾ, ਉਹ ਇਹੋ ਜਿਹਾ ਹੈ ਨਹੀਂ, ਉਹ ਤੇਰਾ ਰੂਪ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਦੁਨੀਆ ਤੇ ਕਹਿਣ ਲੱਗੇ ਰੱਬ ਦਾ ਘਰ ਹੈ ਤੇ ਰੱਬ ਇਹਦੇ ਵਿੱਚ ਰਹਿੰਦਾ ਹੈ, ਇਹਦੇ ਤੋਂ ਬਿਨਾਂ ਥੋੜੀ ਹੈ। ਅਗਲਾ ਬਚਨ ਹੈ ਰਹਾਉ ਦੀਆਂ ਪੰਕਤੀਆਂ, ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ। ਜਿਵੇਂ ਕੋਈ ਰਾਜਾ ਆਪਣੇ ਤਖਤ ਤੇ ਸੌਂ ਜਾਏ ਤੇ ਸੁਪਨੇ ਵਿੱਚ ਉਹ ਮੰਗਤਾ ਬਣ ਜਾਏ। ਨਰਪਤ ਦਾ ਮਤਲਬ ਹੈ ਰਾਜਾ। ਹੁਣ ਰਾਜਾ ਜਦੋਂ ਸਿੰਘਾਸਨ ਤੇ ਸੁੱਤਾ, ਹੁਣ ਹੈ ਤੇ ਉਹ ਰਾਜਾ, ਪਰ ਉਹਨੂੰ ਸੁਪਨਾ ਆ ਗਿਆ ਵੀ ਉਹ ਭਿਖਾਰੀ ਹੈ। ਚੇਤੇ ਰੱਖਣਾ, ਉਸ ਟਾਈਮ ਉਹਨੂੰ ਮਹਿਸੂਸ ਇਹੀ ਹੋਏਗਾ ਵੀ ਮੈਂ ਭਿਖਾਰੀ ਬਣ ਗਿਆ। ਉਹਦੇ ਅੰਦਰ ਇਹ ਮਹਿਸੂਸ ਹੋਏਗਾ ਉਸ ਨੂੰ, ਉਸ ਨੂੰ ਇਹ ਸੁਪਨਾ ਆਏਗਾ। ਤੇ ਨਾਲ ਹੀ ਅਗਲਾ ਬਚਨ ਹੈ, ਅਛਤ ਰਾਜ ਵਿਚਰਤ ਦੁੱਖ ਪਾਇਆ ਸੋ ਗਤ ਭਈ ਹਮਾਰੀ। ਅਛਤ ਦਾ ਮਤਲਬ ਹੈ ਬਿਨਾਂ ਛੁੱਟੇ। ਕਹਿੰਦੇ ਰਾਜ ਅਜੇ ਉਹਦੇ ਕੋਲ ਸੀਗਾ, ਰਾਜ ਸਿੰਘਾਸਣ ਤੇ ਬੈਠਾ, ਕੱਲਾ ਸੁਪਨਾ ਹੀ ਆਇਆ ਹੈ, ਬੈਠਾ ਸਿੰਘਾਸਣ ਤੇ ਹੀ ਹੈ, ਬਸ ਸੁਪਨਾ ਆਇਆ। ਪਰ ਸੁਪਨੇ ਦੇ ਕਰਕੇ ਸੁਪਨੇ ਦੇ ਵਿੱਚ ਬੜਾ ਦੁਖੀ ਹੁੰਦਾ ਵੀ ਓਹੋ, ਮੈਂ ਤੇ ਮੰਗਤਾ ਬਣ ਗਿਆ, ਮੈਂ ਤਾਂ ਰਾਜਾ ਸੀ, ਮੈਂ ਤੇ ਮੰਗਤਾ ਹੋ ਗਿਆ। ਹੈਗਾ ਰਾਜਾ ਹੀ ਹੈ, ਪਰ ਸੁਪਨਾ ਆ ਗਿਆ ਵੀ ਮੈਂ ਕਿੱਥੇ ਕਾਰਨ ਮੰਗਤਾ ਬਣ ਗਿਆ। ਹੁਣ ਵੇਖੋ, ਰਾਜ ਤੇ ਬੈਠਾ ਹੋਇਆ ਵੀ ਮੰਗਤੇ ਵਾਲਾ ਦੁੱਖ ਭੋਗ ਰਿਹਾ ਹੈ।
ਸਾਨੂੰ ਪ੍ਰਮਾਤਮਾ ਨੇ ਆਪਣਾ ਸਰੂਪ ਬਣਾ ਕੇ ਭੇਜਿਆ। 84 ਲੱਖ ਜੂਨਾਂ ਤੋਂ ਸਭ ਤੋਂ ਬੁੱਧੀਮਾਨ ਜੀਵ, ਸਾਰੀਆਂ ਜੂਨਾਂ ਦਾ ਸਰਦਾਰ ਇਨਸਾਨ ਹੈ, ਮਨੁੱਖ ਹੈ। ਤੇ ਮਨੁੱਖ ਫੇਰ ਵੀ ਸਾਰੇ ਜਾਨਵਰਾਂ ਤੋਂ ਮਾੜਾ ਹੈ, ਸਾਰੇ ਜੀਵਾਂ ਤੋਂ ਮਾੜਾ ਹੈ। ਕੋਈ ਵੀ ਜਾਨਵਰ ਇੱਕ ਦੂਜੇ ਜਾਨਵਰ ਨਾਲ ਠੱਗੀਆਂ ਨਹੀਂ ਮਾਰਦੇ। ਬੰਦਾ ਬੰਦੇ ਨੂੰ ਠਿੱਬੀ ਲਾਈ ਜਾਂਦਾ, ਹੋਰ ਤਾਂ ਹੋਰ ਭਰਾ ਭਰਾ ਨੂੰ ਲਾਈ ਜਾਂਦਾ। ਸਾਰੇ ਰਿਸ਼ਤੇ ਨਾਤੇ ਖਤਮ ਹੋ ਗਏ। ਸਤਿਗੁਰਾਂ ਨੇ ਆਖਿਆ, ਅਸਲ ਦੇ ਵਿੱਚ ਬਣਾਇਆ ਤੇ ਮੈਂ ਧਰਤੀ ਦਾ ਸਭ ਤੋਂ ਚੰਗਾ ਜੀਵ ਸੀ ਇਨਸਾਨ, ਇਹ ਸਭ ਤੋਂ ਮਾੜਾ ਜੀਵ ਹੋ ਨਿਬੜਿਆ, ਕਿਉਂਕਿ ਇਹਨੇ ਆਪਣੀ ਅਕਲ ਨੂੰ ਮਾੜੇ ਪਾਸੇ ਨੂੰ ਤੋਰ ਲਿਆ। ਅਕਲ ਤਾਂ ਦਿੱਤੀ ਸੀ ਵੀ ਚੰਗੇ ਪਾਸੇ ਨੂੰ ਜਾਈਂ, ਪਰ ਅਕਲ ਇਹਨੇ ਮਾੜੇ ਪਾਸੇ ਨੂੰ ਲੈ ਤੁਰੀ ਇਹਨੂੰ। ਸਤਿਗੁਰ ਜੀ ਫਰਮਾਨ ਕਰਦੇ ਨੇ, ਅਸ਼ਰਤ ਰਾਜ ਵਿਛਰਤ ਦੁੱਖ ਪਾਇਆ। ਛੁੱਟਿਆ ਹੈ ਨਹੀਂ ਸੀ ਰਾਜ, ਫੇਰ ਵੀ ਇਉਂ ਲੱਗਿਆ ਵੀ ਸ਼ਾਇਦ ਰਾਜ ਛੁੱਟ ਗਿਆ। ਸੋ ਗਤ ਭਈ ਹਮਾਰੀ, ਬਸ ਉਹ ਹਾਲਤ ਹੀ ਸਾਡੀ ਹੈ। ਇਸ ਤੋਂ ਅਗਲਾ ਬਚਨ ਹੈ, ਰਾਜ ਭੁਜੰਗ ਪ੍ਰਸੰਗ ਜੈਸੇ ਹੈ, ਅਬ ਕਿਛ ਮਰਮ ਜਨਾਇਆ। ਕਹਿੰਦੇ ਜਿਵੇਂ ਰੱਸੀ ਦਾ ਸੱਪ, ਜਿਵੇਂ ਹੁਣ ਰੱਸੀ ਪਈ ਹੋਵੇ ਥੋੜੇ ਜਿਹੇ ਹਨੇਰੇ ਦੇ ਵਿੱਚ ਤੇ ਆਪਾਂ ਨੂੰ ਇਉਂ ਲੱਗਦਾ ਵੀ ਜਿਵੇਂ ਸੱਪ ਪਿਆ ਹੋਵੇ, ਆਪਾਂ ਇੱਕਦਮ ਡਰ ਜਾਈਏ ਵੀ ਹਾਏ ਸੱਪ ਹੋਵੇ ਉਹ ਰੱਸੀ। ਆ ਰਬੜ ਦੇ ਵੀ ਅੱਜ ਕੱਲ ਮੇਲਿਆਂ ਮੂਲਿਆਂ ਤੋਂ ਮਿਲ ਜਾਂਦੇ ਨੇ ਸੱਪ, ਬੱਚੇ ਲੈ ਆਉਂਦੇ ਨੇ, ਉਹ ਡਰਾ ਵੀ ਦਿੰਦੇ ਨੇ, ਆਪਾਂ ਡਰ ਵੀ ਜਾਂਦੇ ਆ। ਉਹ ਇੱਕਦਮ ਉੱਤੇ ਸੁੱਟ ਦਿੰਦੇ ਨੇ, ਆਪਾਂ ਕਿਵੇਂ ਡਰਦੇ ਆ ਵੀ ਉਹ ਸੱਪ ਆ ਗਿਆ। ਪਰ ਜਦੋਂ ਦਵਾ ਦਵ ਦੇਖੀਦਾ ਵੀ ਇਹ ਤਾਂ ਰਬੜ ਦਾ, ਫਿਰ ਆਪਣਾ ਜਿਹੜਾ ਡਰ ਦੂਰ ਹੋ ਜਾਂਦਾ ਵੀ ਇਹਨੇ ਕਿਹੜਾ ਕੁਝ ਕਹਿਣਾ। ਪਰ ਇੱਕ ਵਾਰੀ ਤਾਂ ਤਰੋਹ ਨਿਕਲ ਗਿਆ ਨਾ, ਇੱਕ ਵਾਰੀ ਤੇ ਮਨ ਨੇ ਮੰਨ ਲਿਆ ਨਾ ਵੀ ਕਿਤੇ ਸੱਚੀ ਸੱਪ ਆ ਗਿਆ। ਚੇਤੇ ਰੱਖਣਾ, ਇੱਥੇ ਕਹਿਣਗੇ ਰਾਜ ਭੁਜੰਗ। ਰਾਜ ਦਾ ਮਤਲਬ ਹੈ ਰੱਜੂ, ਰੱਸੀ। ਰੱਸੀ ਦਾ ਸੱਪ ਹੋਵੇ, ਪ੍ਰਸੰਗ ਜੈਸੇ ਹੈ, ਪ੍ਰਸੰਗ ਮਿਲੇ ਵਾਰਤਾ, ਜਿਵੇਂ ਕੋਈ ਗੱਲ ਸੁਣਾਉਣੇ ਆ, ਕਹਿੰਦੇ ਜਿਵੇਂ ਰੱਸੀ ਦੇ ਗੱਲ ਵਾਲੀ, ਰੱਸੀ ਵਾਲੀ ਗੱਲ ਹੀ ਆ, ਰੱਸੀ ਦੇ ਸੱਪ ਵਾਲੀ। ਅਬ ਕਿਛ ਮਰਮ ਜਨਾਇਆ, ਮਰਮ ਦਾ ਮਤਲਬ ਹੁੰਦਾ ਭੇਦ, ਰਾਜ। ਕਹਿਣ ਲੱਗੇ ਜਿਵੇਂ ਰੱਸੀ ਤੇ ਸੱਪ ਦੀ ਕਹਾਣੀ ਹੁੰਦੀ ਹੈ, ਪਰ ਤੂੰ ਮੈਨੂੰ ਹੁਣ ਕੁਝ ਹੋਰ ਭੇਤ ਜਣਾ ਦਿੱਤਾ, ਤੂੰ ਮੈਨੂੰ ਦੱਸ ਦਿੱਤਾ ਵੀ ਇਹ ਸੱਪ ਅਸਲੀ ਨਹੀਂ, ਇਹ ਤਾਂ ਰੱਸੀ ਦਾ ਸੱਪ ਹੀ ਹੈ। ਅਸਲ ਦੇ ਵਿੱਚ ਦੁਨੀਆ ਦੀ ਜਿਹੜੀ ਮਾਇਆ ਨਾ, ਜਿਵੇਂ ਅਸੀਂ ਭੁਲੇਖਾ ਖਾ ਜਾਂਦੇ ਨਾ ਵੀ ਕਿਤੇ ਸੱਪ ਆ, ਹੁੰਦੀ ਰੱਸੀ ਆ। ਅਸਲ ਦੇ ਵਿੱਚ ਸਾਨੂੰ ਲੱਗਦਾ ਵੀ ਇਹ ਮਾਇਆ ਬੜੀ ਵਧੀਆ ਚੀਜ਼ ਹੈ, ਬੜੀ ਚੰਗੀ ਚੀਜ਼ ਹੈ, ਜਿੰਨੀ ਇਕੱਠੀ ਕਰ ਲਈਏ ਉਨੀ ਥੋੜੀ ਹੈ, ਪਰ ਅਸਲ ਗੱਲ ਇਹ ਹੈ ਨਹੀਂ। ਜੇ ਕੇਵਲ ਮਾਇਆ ਇਕੱਠੀ ਕਰਕੇ ਸੁੱਖ ਮਿਲਦੇ ਹੁੰਦੇ ਤਾਂ ਪਤਾ ਨਹੀਂ ਕਿੰਨੇ ਰਾਜਿਆਂ ਨੂੰ ਇੰਨੇ ਜੰਗ ਯੁੱਧ ਕਰਨੇ ਹੀ ਨਾ ਪੈਂਦੇ, ਉਹ ਕਿਉਂ ਕਲਪਦੇ ਮਰਦੇ। ਕੋਈ ਨਾ ਕੋਈ ਰਾਜਾ ਤੇ ਆਪਦੇ ਮੂੰਹੋਂ ਬੋਲਦਾ ਵੀ ਭਾਈ ਰਾਜ ਕਰਕੇ ਮੈਂ ਸੁੱਖ ਲੈ ਕੇ ਆਪਦਾ ਜੀਵਨ ਸਫਲਾ ਕਰਕੇ ਚੱਲਿਆ, ਸਾਰੇ ਬਿਲਕਦੇ ਹੀ ਮਰ ਜਾਂਦੇ ਨੇ।
ਸਤਿਗੁਰੂ ਜੀ ਫਰਮਾਨ ਕਰਦੇ ਨੇ, ਰਾਜ ਭੁਜੰਗ ਪ੍ਰਸੰਗ ਜੈਸੇ ਹੈ ਅਬ ਕਿਛ ਮਰਮ ਜਨਾਇਆ। ਮੈਨੂੰ ਕਹਿਣ ਲੱਗੇ ਤੁਸੀਂ ਹੋਰ ਹੀ ਭੇਦ ਦੱਸ ਦਿੱਤਾ, ਮੈਂ ਤਾਂ ਰੱਸੀ ਨੂੰ ਹੀ ਸੱਪ ਸਮਝੀ ਗਿਆ। ਅਨਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿਣ ਨਾ ਆਇਆ। ਕਟਕ ਕਹਿੰਦੇ ਨੇ ਕੜੇ ਨੂੰ, ਜਿਵੇਂ ਸੋਨੇ ਦੇ ਬਣੇ ਹੋਏ ਅਨੇਕਾਂ ਕੜੇ ਵੇਖ ਕੇ ਭੁਲੇਖਾ ਪੈ ਜਾਏ ਕਿ ਸੋਨਾ ਹੀ ਕਈ ਕਿਸਮ ਦਾ ਹੁੰਦਾ ਹੈ, ਤਿਵੇਂ ਅਸਾਂ ਨੂੰ ਇਹ ਭੁਲੇਖਾ ਪਿਆ ਹੈ ਕਿ ਇਹ ਜਗਤ ਤੇਥੋਂ ਵੱਖਰਾ ਹੈ। ਹੁਣ ਉਹ ਪੁਰਾਣੀ ਵਿਤਕਰੇ ਵਾਲੀ ਗੱਲ ਮੈਥੋਂ ਆਖੀ ਨਹੀਂ ਜਾਂਦੀ, ਭਾਵ ਹੁਣ ਮੈਂ ਇਹ ਨਹੀਂ ਆਖਦਾ ਕਿ ਜਗਤ ਤੇਥੋਂ ਵੱਖਰੀ ਹਸਤੀ ਹੈ। ਹੁਣ ਸੋਨੇ ਦੇ 5-7 ਕੜੇ ਬਣੇ ਹੋਣ, ਹੈ ਸੋਨਾ ਇੱਕ ਹੀ। ਇਹ ਨਹੀਂ ਹੈ ਕਿ ਇੱਕ ਦੇ ਵਿੱਚ ਹੋਰ ਸੋਨਾ ਲੱਗਿਆ, ਦੂਜੇ ਕੜੇ 'ਚ ਹੋਰ ਸੋਨਾ ਹੈ, ਤੀਜੇ 'ਚ ਹੋਰ ਹੈ, ਸੋਨਾ ਇੱਕ ਹੀ ਹੈ, ਉਹਦੇ ਸਿਰਫ ਆਭੂਸ਼ਣ ਵੱਖ-ਵੱਖ ਬਣਾ ਦਿੱਤੇ। ਬੰਦਾ ਆ ਜਿਹੜਾ ਸਰੀਰ ਹੈ, ਮਿੱਟੀ ਉਹੀ ਹੈ, ਸਾਰਿਆਂ ਦੇ ਵਿੱਚ ਪਾਣੀ ਹੈ, ਅੱਗ ਹੈ, ਹਵਾ ਹੈ, ਆਕਾਸ਼ ਹੈ, ਜਲ ਹੈ, ਮਿੱਟੀ ਹੈ। ਪੰਜ ਤੱਤਾਂ ਦਾ ਮਨੁੱਖ ਬਣਿਆ। ਇਹੀ ਪੰਜ ਤੱਤ ਇੱਕ ਮਨੁੱਖ 'ਚ ਨੇ, ਇਹੀ ਬਾਕੀ ਸਾਰੀ ਦੁਨੀਆ ਵਿੱਚ ਨੇ। ਕੋਈ ਵੱਖਰਾ ਕਿਸੇ ਨੂੰ ਕੋਈ ਮਟੀਰੀਅਲ ਨਹੀਂ ਲੱਗਾ ਇਹਨਾਂ ਤੋਂ ਵੱਖਰਾ ਵੀ ਇਹਦੇ 'ਚ ਕੋਈ ਅਲੱਗ ਚੀਜ਼ ਹੈ। ਚੇਤੇ ਰੱਖਣਾ, ਕਹਿਣ ਲੱਗੇ ਜਦੋਂ ਸਾਰੇ ਅਸੀਂ ਇੱਕੋ ਹੀ ਧਾਤੂ ਦੇ ਬਣੇ ਹੋਏ ਆ ਤੇ ਫਿਰ ਵੱਖਰੇ ਵੱਖਰੇ ਕਿਉਂ ਆ? ਹੁਣ ਇੱਕ ਕੜਾ ਸੋਨੇ ਦਾ ਦੂਜੇ ਕੜੇ ਨੂੰ ਆਖੇ ਵੀ ਤੂੰ ਤੇ ਸੋਨੇ ਦਾ ਤੇ ਮੈਂ ਆ, ਤੂੰ ਤੇ ਹੋਰ ਕੋਈ ਚੀਜ਼ ਹੈ, ਤੂੰ ਤੇ ਸੋਨਾ ਹੈ ਹੀ ਨਹੀਂ। ਤੇ ਦੂਜਾ ਉਹਨੂੰ ਆਖੇ ਵੀ ਮੈਂ ਸੋਨੇ ਦਾ, ਤੂੰ ਕੌਣ ਹੈ? ਚੇਤੇ ਰੱਖਣਾ, ਅਸੀਂ ਇੱਕ ਦੂਜੇ ਨੂੰ ਕਹਿੰਦੇ ਆ ਵੀ ਖਰੇ ਇਹ ਤਾਂ ਕੁਝ ਵੀ ਨਹੀਂ। ਕੇਵਲ ਤੇ ਕੇਵਲ ਉਹ ਪ੍ਰਮਾਤਮਾ ਦਾ ਸਰੂਪ ਹਰ ਪਾਸੇ ਖਿਲਰਿਆ ਪਿਆ। ਅਨਕ ਕਟਕ ਜੈਸੇ ਭੂਲ ਪਰੇ, ਕਟਕ ਕਹਿੰਦੇ ਨੇ ਕੜੇ ਨੂੰ, ਕਹਿੰਦੇ ਅਨੇਕਾਂ ਕੜੇ ਹੁੰਦੇ ਇੱਕੋ ਹੀ ਧਾਤੂ ਦੇ ਨੇ, ਪਰ ਬਣੇ ਅਲੱਗ-ਅਲੱਗ ਨੇ। ਹੈਗੇ ਆਪਾਂ ਸਾਰੇ ਇੱਕ ਹੀ ਆ, ਪਰ ਬੰਦੇ ਅਲੱਗ-ਅਲੱਗ ਬਣੇ ਆ, ਸਰੀਰ ਅਲੱਗ-ਅਲੱਗ ਨੇ ਸਾਡੇ, ਪਰ ਹੈ ਸਾਰੇ ਇੱਕ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ, ਹਰ ਜੀ ਤੇਰੇ ਨਾਲ ਹੈ। ਰੱਬ ਤੇ ਕਹਿੰਦੇ ਤੇਰੇ ਨਾਲ ਵਸਦੇ ਉਹ ਮੇਰਿਆ ਮਨਾ। ਗੁਰਮਤੀ ਹਰ ਰੰਗ ਮਾਣ, ਗੁਰੂ ਤੋਂ ਮੱਤ ਲੈ ਕੇ ਤੇ ਸੋਹਣੇ ਰੰਗ ਮਾਣ ਲੈ ਇਸ ਦੁਨੀਆ ਦੇ, ਮੱਤ ਲੈ ਲੈ ਗੁਰੂ ਤੋਂ। ਅਗਲਾ ਬਚਨ ਕਹਿਣ ਲੱਗੇ, ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਸਰਬੈ ਏਕ, ਸਾਰਿਆਂ ਦੇ ਵਿੱਚ ਇੱਕ ਵਸਦਾ, ਅਨੇਕੈ ਸੁਆਮੀ। ਅਨੇਕੇ ਦਾ ਮਤਲਬ ਹੈ ਅਨੇਕ ਰੂਪਾਂ ਦੇ ਵਿੱਚ ਹੈਗਾ, ਇੱਕ ਹੀ ਹੈ ਪਰ ਰੂਪ ਅਨੇਕ ਨੇ। ਹੁਣ ਪਾਣੀ ਹੈ, ਗਰਮ ਕਰ ਦੋ ਭਾਫ ਬਣ ਗਿਆ। ਤਰਲ ਹੋਵੇ ਤਾਂ ਆਪਾਂ ਕਹਿੰਦੇ ਪਾਣੀ ਹੈ ਜੀ, ਜੰਮ ਗਿਆ ਤੇ ਕਹਿੰਦੇ ਨੇ ਬਰਫ਼ ਬਣ ਗਈ। ਆਹ ਕਹਿੰਦੇ ਨੇ ਮੀਂਹ ਦਾ ਪਾਣੀ ਹੈ, ਆਹ ਸਮੁੰਦਰ ਦਾ ਪਾਣੀ ਹੈ, ਨਹਿਰ ਦਾ ਪਾਣੀ ਹੈ, ਹੈ ਤਾਂ ਪਾਣੀ ਨਾ, ਲੇਕਿਨ ਉਹਦੇ ਰੂਪ ਅਲੱਗ-ਅਲੱਗ ਨੇ। ਹੈ H2O ਹੀ ਹੈ, ਉਹ ਜਿਹੜਾ ਮੋਲੀਕਿਊਲ ਬਣੇ ਹੁੰਦੇ ਨੇ ਨਾ, ਹੈ ਉਹੀ ਚੀਜ਼। ਪਰ ਚੇਤੇ ਰੱਖਣਾ, ਕੋਈ ਆਪਾਂ ਭਰ ਕੇ ਤੇ ਫਰਿੱਜ 'ਚ ਰੱਖਤਾ, ਕਿਸੇ ਨੂੰ ਖੇਤਾਂ ਨੂੰ ਲਾਤਾ, ਉਹ ਵੱਖਰੇ ਥੋੜ੍ਹੀ ਹੋ ਗਏ ਪਾਣੀ। ਬੰਦਾ ਕੋਈ ਕੋਈ ਕੰਮ ਕਰਨ ਲੱਗ ਗਿਆ, ਕੋਈ ਕੋਈ ਕੰਮ ਕਰਨ ਲੱਗ ਗਿਆ, ਤੇ ਬੰਦੇ ਵੱਖਰੇ ਥੋੜ੍ਹੀ ਹੋ ਗਏ, ਬੰਦਾ ਤੇ ਉਹੀ ਹੈ ਨਾ।
ਕਹਿਣ ਲੱਗੇ ਸਰਬੇ ਏਕ ਅਨੇਕੈ ਸੁਆਮੀ, ਸਾਰਿਆਂ ਦੇ ਵਿੱਚ ਉਹ ਪ੍ਰਮਾਤਮਾ ਵਸਦਾ ਹੈ। ਸਭ ਘਟ ਭੋਗਵੈ ਸੋਈ। ਇੱਥੇ ਭੋਗਵੈ ਦਾ ਮਤਲਬ ਅਸਲ ਲਫ਼ਜ਼ ਹੈ ਭੋਗਵੈ, ਪਰ ਇੱਥੇ ਪੜ੍ਹਨਾ ਹੈ ਭੁਗਵੈ। ਭੋਗ ਰਿਹਾ ਹੈ, ਇਹਦਾ ਮਤਲਬ ਹੈ ਕਿ ਭੋਗ ਰਿਹਾ, ਮੌਜੂਦ ਹੈ। ਸਭ ਘਟ ਭੋਗਵੈ ਸੋਈ, ਘਟ ਦਾ ਮਤਲਬ ਹੈ ਸਰੀਰ, ਸਾਰੇ ਸਰੀਰਾਂ ਨੂੰ ਪਰਮਾਤਮਾ ਭੋਗ ਰਿਹਾ, ਹੰਢਾ ਰਿਹਾ। ਜਿਵੇਂ ਆਪਾਂ ਕੋਈ ਚੀਜ਼ ਹੰਢਾਉਣੇ ਆ ਨਾ, ਕੱਪੜਾ ਪਾ ਕੇ ਆਪਾਂ ਹੰਢਾਉਣੇ ਆ, ਇਸੇ ਤਰ੍ਹਾਂ ਆਤਮਾ ਰੂਪ ਪਰਮਾਤਮਾ ਆਤਮਾ ਇਸ ਸਰੀਰ ਰੂਪੀ ਕੱਪੜੇ ਨੂੰ ਹੰਢਾ ਰਹੀ ਹੈ। ਜਪਜੀ ਸਾਹਿਬ ਚ ਪੜ੍ਹਦੇ ਆ, ਕਰਮੀ ਆਵੈ ਕੱਪੜਾ। ਉਹ ਕੱਪੜਾ ਆਹ ਕੱਪੜਿਆਂ ਦੀ ਗੱਲ ਨਹੀਂ ਜਿਹੜੇ ਆਪਾਂ ਕਲੋਥ ਪਾਏ ਨੇ, ਉਹ ਸਰੀਰ ਹੈ, ਕਿਉਂਕਿ ਆਤਮਾ ਦਾ ਕੱਪੜਾ ਚੋਲਾ ਆ ਸਰੀਰ ਹੈ। ਉਹ ਕਹਿਣ ਲੱਗੇ ਕਿ ਇਹ ਜਿਹੜਾ ਕੱਪੜਾ, ਇਸ ਨੂੰ ਆਤਮਾ ਭੋਗ ਰਹੀ ਹੈ। ਉਹ ਪਰਮਾਤਮਾ ਹਰ ਇੱਕ ਸਰੀਰ ਨੂੰ ਹੰਢਾ ਰਿਹਾ, ਭੋਗ ਰਿਹਾ, ਉਹਦੇ ਵਿੱਚ ਵਸ ਕੇ ਇਸ ਦੁਨੀਆ ਤੇ ਵਿਚਰ ਰਿਹਾ ਹੈ। ਤੇ ਅਗਲਾ ਬਚਨ ਜਿਹੜਾ ਅਖੀਰਲਾ ਬਚਨ ਹੈ, ਸਤਿਗੁਰੂ ਜੀ ਭਗਤ ਰਵਿਦਾਸ ਜੀ ਪਾਵਨ ਹੁਕਮਨਾਮਾ ਸਾਹਿਬ ਚ ਫਰਮਾਨ ਕਰਦੇ ਨੇ, ਕਹੈ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਕਹਿਣ ਲੱਗੇ ਹੁਣ ਤਾਂ ਭਗਤ ਰਵਿਦਾਸ ਜੀ ਕਹਿਣ ਲੱਗੇ ਮੈਨੂੰ ਇਉਂ ਲੱਗਣ ਲੱਗ ਗਿਆ ਕਿ ਉਹ ਪਰਮਾਤਮਾ ਮੇਰੇ ਤੋਂ ਦੂਰ ਨਹੀਂ, ਮੇਰੇ ਹੱਥਾਂ ਤੋਂ ਵੀ ਨੇੜੇ ਆ। ਮੇਰੇ ਹੱਥ ਵੀ ਅਜੇ ਮੇਰੇ ਤੋਂ ਦੂਰ ਨੇ, ਰੱਬ ਤਾਂ ਮੇਰੇ ਹੱਥਾਂ ਤੋਂ ਵੀ ਮੇਰੇ ਨੇੜੇ। ਆਪਾਂ ਸਾਰਿਆਂ ਤੋਂ ਨੇੜੇ ਆਪਣੇ ਹੱਥ ਸਮਝਦੇ ਹਾਂ, ਆਪਣੇ ਸਰੀਰ ਨੂੰ ਸਮਝਦੇ ਹਾਂ। ਕਹਿਣ ਲੱਗੇ ਨਹੀਂ, ਉਹ ਤਾਂ ਤੇਰੇ ਹੱਥਾਂ ਤੋਂ ਵੀ ਤੇਰੇ ਨੇੜੇ ਆ, ਤੂੰ ਕਿੱਥੇ, ਤੂੰ ਕਹਿੰਦਾ ਦੂਰ ਹੈ ਮੇਰੇ ਤੋਂ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਅਸਲ ਦੇ ਵਿੱਚ ਕਹਿਣ ਲੱਗੇ ਕਿ ਉਹ ਪਰਮਾਤਮਾ ਦੂਰ ਨਹੀਂ, ਮੇਰੇ ਹੱਥਾਂ ਤੋਂ ਵੀ ਨੇੜੇ ਹੈ। ਜੋ ਕੁਝ ਜਗਤ ਵਿੱਚ ਵਰਤ ਰਿਹਾ ਹੈ, ਉਸੇ ਦੀ ਰਜ਼ਾ ਵਿੱਚ ਵਰਤ ਰਿਹਾ ਹੈ। ਸਹਿਜੇ ਹੋਏ ਸੋ ਹੋਈ। ਜੋ ਪਰਮਾਤਮਾ, ਸਹਿਜੇ ਦਾ ਮਤਲਬ ਸੁਤੇ ਸੁਭਾਈ, ਉਸ ਦੀ ਰਜ਼ਾ ਦੇ ਵਿੱਚ ਜੋ ਕੁਝ ਹੋ ਰਿਹਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੋ ਜੋ ਵਰਤ ਰਿਹਾ ਪ੍ਰਮਾਤਮਾ ਵਰਤਾ ਰਿਹਾ, ਇਹਦੇ ਵਿੱਚ ਉਹਦੀ ਕੋਈ ਕੀ ਅੱਗੇ ਪਲੈਨਿੰਗ ਹੈ ਸਾਨੂੰ ਸਮਝ ਨਹੀਂ ਲੱਗਦੀ, ਲੇਕਿਨ ਹੈ ਜ਼ਰੂਰ। ਅਸੀਂ ਤਾਂ ਕੋਈ 6 ਮਹੀਨਿਆਂ ਦਾ ਅੱਗਾ ਸੋਚਣਾ, ਸਾਲ ਦਾ ਸੋਚਣਾ, ਰੱਬ ਨੇ ਪ੍ਰਮਾਤਮਾ ਨੇ ਤੇ ਪਤਾ ਨਹੀਂ ਕਿੰਨੇ ਯੁੱਗਾਂ ਤੱਕ ਦਾ ਪਹਿਲਾਂ ਸੋਚ ਕੇ ਉਸ ਹਿਸਾਬ ਨਾਲ ਚਲਾਉਣਾ। ਸ਼ਬਦ ਦਾ ਜਿਹੜਾ ਭਾਵ ਹੈ ਕਿ ਪ੍ਰਮਾਤਮਾ ਸਰਬ ਵਿਆਪਕ ਹੈ, ਸਾਰਿਆਂ ਵਿੱਚ ਵਸਦਾ ਹੈ, ਪਰ ਜੀਵ ਆਪਣੀ ਮੈਂ ਦੇ ਘੇਰੇ ਦੇ ਵਿੱਚ ਰਹਿ ਕੇ ਉਸ ਪਰਮਾਤਮਾ ਨੂੰ ਜਗਤ ਤੋਂ ਵੱਖਰੀ ਹਸਤੀ ਸਮਝਦਾ ਹੈ। ਉਹ ਬੰਦਾ ਸੋਚਦਾ ਵੀ ਇਹ ਦੁਨੀਆ 'ਚ ਰੱਬ ਨਹੀਂ ਹੈ, ਰੱਬ ਕਿਸੇ ਖਾਸ ਜਗ੍ਹਾ 'ਚ ਬੈਠਾ ਹੈ, ਆਹ ਬੰਦਿਆਂ 'ਚ ਰੱਬ ਨਹੀਂ, ਰੱਬ ਵੱਖਰਾ ਹੈ। ਪਰ ਰਵਿਦਾਸ ਜੀ ਕਹਿਣ ਲੱਗੇ ਇਹ ਸਮਝਣਾ ਨਹੀਂ ਚਾਹੀਦਾ, ਇਹ ਇੱਕ ਭੁਲੇਖਾ ਹੈ। ਜਦੋਂ ਆਪਾਂ ਪੜ੍ਹ ਕੇ ਹਟੇ ਮਾਧਵੇ ਕਿਆ ਕਹੀਏ ਭਰਮ ਐਸਾ, ਇਹ ਇੱਕ ਭੁਲੇਖਾ ਹੀ ਪਿਆ ਬੰਦੇ ਨੂੰ। ਅਸਲ ਵਿੱਚ ਹਰ ਇੱਕ ਸਰੀਰ, ਹਰ ਇੱਕ ਕਣ ਵਿੱਚ ਉਹ ਪਰਮਾਤਮਾ ਵਸਦਾ। ਜਿੰਨਾ ਚਿਰ ਆ ਮੈਂ ਨਹੀਂ ਸਾਡੇ ਅੰਦਰੋਂ ਮੁੱਕਦੀ, ਓਨਾ ਚਿਰ ਸਾਨੂੰ ਉਹਦੇ ਦਰਸ਼ਨ ਹੋਣੇ ਬਹੁਤ ਮੁਸ਼ਕਿਲ ਨੇ। ਦਰਸ਼ਨ ਉਦਣ ਹੋਣਗੇ ਜਿੱਦਣ ਸਾਡੇ ਅੰਦਰੋਂ ਮੈਂ ਖਤਮ ਹੋ ਗਈ।